ਦੋ ਗੱਲਾਂ ਸਤਿਪੁਰਸ਼ਾਂ ਕਹੀਆਂ ਸੀ, ਇੱਕ ਤੇ 10 ਮਿੰਟ ਰੋਜ਼ ਗੁਰੂ ਗ੍ਰੰਥ ਸਾਹਿਬ ਤੇ ਚੌਰ ਕਰੋ, ਇੰਨੇ ਬਹਾਨੇ ਗੁਰਦੁਆਰੇ ਜਾਓਗੇ। ਜਦੋਂ ਚੌਰ ਕਰੋਗੇ, ਤੁਹਾਡਾ ਪਿਆਰ ਗੁਰੂ ਗ੍ਰੰਥ ਸਾਹਿਬ ਨਾਲ ਪੈ ਜਾਏਗਾ। ਜਦੋਂ ਤੁਹਾਡਾ ਪਿਆਰ ਗੁਰੂ ਗ੍ਰੰਥ ਸਾਹਿਬ ਨਾਲ ਪੈ ਗਿਆ, ਫਿਰ ਵਜ਼ੀਰ ਰੁਲਦੇ ਨਹੀਂ। ਮੇਰੇ ਤੋਂ ਲਿਖਾ ਲਓ, ਫਿਰ ਵਜ਼ੀਰ ਨਹੀਂ ਰੁਲਦੇ। ਕਿਉਂ? ਕਿਉਂਕਿ ਜਦੋਂ ਤੁਸੀਂ ਗਾਹਕ ਬਣ ਗਏ ਨਾ, ਤੁਸੀਂ ਬਾਣੀ ਕਥਾ ਸੁਣੀ, ਤੁਸੀਂ ਰੁਲਣ ਦੇਣਾ ਹੀ ਨਹੀਂ। ਆਖੋ ਸਤਨਾਮ ਸ੍ਰੀ। ਇਹ ਸੱਚ ਹੈ ਗੁਰਮੁਖੋ, ਅਸੀਂ ਵੀ ਮਹਾਰਾਜ ਦੀ ਗੋਦ ਚੋਂ ਨਿਕਲੇ ਆਂ। 3-4 ਸਾਲ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, 14 ਸਾਲ 9 ਮਹੀਨੇ 13 ਦਿਨ ਮੇਰੇ ਗੁਰੂ ਨਾਨਕ ਬੈਠੇ, ਖੁਦ ਦਾਸ ਨੇ 3 ਸਾਲ ਕਰੀਬ ਅਖੰਡ ਪਾਠ ਸਾਹਿਬ ਦੀ ਡਿਊਟੀ ਕੀਤੀ। ਮਹਾਰਾਜ ਅੱਗੇ ਤਰਲਾ ਲਿਆ, ਪਾਤਸ਼ਾਹ ਬੜੀ ਵੱਡੀ ਸੇਵਾ ਏ। ਕਈ ਵਾਰੀ ਗਰੀਬੀ ਕਰਕੇ ਡਿਊਟੀ ਬੰਦਾ ਵੱਧ ਲਾਉਂਦਾ, ਨੀਂਦ ਆ ਜਾਂਦੀ ਹੈ, ਨੀਂਦਰ ਆਉਂਦੀ, ਮਹਾਰਾਜ ਦੇ ਅੰਗ ਪੱਖੇ ਨਾਲ ਥੱਲ ਜਾਂਦੇ ਐ।